ਸਤਿ ਸ਼੍ਰੀ ਅਕਾਲ, ਲੋਕ ਆਵਾਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਪਹਿਲਗਾਮ ਹਮਲੇ ਨੂੰ ਦੋ ਦਿਨ ਹੋ ਚੁੱਕੇ ਨੇ ਤਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈ ਅ, ਬਹੁਤ ਜਿਹੜਾ ਮਾਹੌਲ ਹੈ ਉਹ ਸੋਗਮਈ ਬਣਿਆ ਹੋਇਆ, ਉਸ ਦੇ ਨਾਲ ਨਾਲ ਜਿਹੜਾ ਤਣਾਅਪੂਰਨ ਵੀ ਬਣਿਆ ਹੋਇਆ। ਦੱਸ ਦਈਏ ਕਿ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਆਪਸੀ ਸਬੰਧ ਨੇ, ਉਹਨਾਂ ਦੇ ਵਿੱਚ ਕਾਫੀ ਜਿਹੜੀ ਵੱਡੀ ਦਰਾਰ ਪਈ ਹੈ ਪਹਿਲਗਾਮ ਹਮਲੇ ਤੋਂ ਬਾਅਦ ਵਿੱਚ। ਉੱਥੇ ਹੀ ਜਿਹੜੀ ਭਾਰਤ ਸਰਕਾਰ ਹੈ, ਉਸ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ, ਪਾਕਿਸਤਾਨ ਦੇ ਨਾਲੋਂ ਜਿਹੜਾ ਰਾਬਤਾ ਬਿਲਕੁਲ ਹੀ ਤੋੜ ਦਿੱਤਾ ਗਿਆ। ਇਹ ਜਿਹੜੀਆਂ ਅ, ਕੋਈ ਵੀ ਕਿਸੇ ਤਰ੍ਹਾਂ ਦੀਆਂ ਸੇਵਾਵਾਂ ਨੇ, ਚਾਹੇ ਉਹ ਇੰਪੋਰਟ ਐਕਸਪੋਰਟ ਦੀਆਂ ਕਹਿ ਲਈਏ ਜਾਂ ਫਿਰ ਆਪਸੀ ਇੱਕ ਭਾਈਚਾਰਕ ਸਾਂਝ ਹੈ, ਜਿਹੜੇ ਧਾਰਮਿਕ ਸਥਾਨਾਂ 'ਤੇ ਜਾਣਾ ਆਉਣਾ ਜਾਂ ਫਿਰ ਉੱਦਾਂ ਦੀਆਂ ਕੋਈ ਰਿਸ਼ਤੇਦਾਰੀਆਂ ਨੇ ਜਿਹੜੀਆਂ ਪਾਕਿਸਤਾਨ ਵਾਲਿਆਂ ਦੀਆਂ ਭਾਰਤ ਦੇ ਵਿੱਚ ਨੇ ਅਤੇ ਭਾਰਤ ਵਾਲਿਆਂ ਦੀਆਂ ਪਾਕਿਸਤਾਨ ਦੇ ਵਿੱਚ ਨੇ, ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਸ ਨੂੰ ਵੀ ਖਤਮ ਕਰ ਦਿੱਤਾ। ਉੱਥੇ ਹੀ ਅਟਾਰੀ ਵਾਹਗਾ ਬਾਰਡਰ 'ਤੇ ਕੁਝ ਮਹਿਲਾਵਾਂ ਦੇ ਵੱਲੋਂ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹ ਪਾਕਿਸਤਾਨ ਜਾਣਾ ਚਾਹੁੰਦੀਆਂ ਨੇ ਕਿਉਂਕਿ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਸਹੁਰੇ ਪਰਿਵਾਰ ਨੇ, ਇਹ ਤਾਂ ਉਹ ਬਾਰਡਰ ਦੇ ਉੱਪਰ ਆ ਕੇ ਉਹਨਾਂ ਦੇ ਵੱਲੋਂ ਜਿਹੜੀ ਅੱਜ ਅਪੀਲ ਕੀਤੀ ਗਈ ਹੈ ਭਾਰਤ ਸਰਕਾਰ ਨੂੰ ਕਿ ਸਾਡਾ ਕੀ ਕਸੂਰ ਹੈ, ਸਾਨੂੰ ਸਾਡੇ ਬੱਚਿਆਂ ਤੋਂ ਅ, ਦੂਰ ਰੱਖਿਆ ਹੋਇਆ। ਅਸੀਂ ਇੱਥੇ ਛੁੱਟੀ ਕੱਟਣ ਆਈਆਂ ਸੀ, ਅਸੀਂ ਆਪਣੇ ਮਾਂ-ਬਾਪ ਨੂੰ ਮਿਲਣ ਆਏ ਸੀਗੇ, ਪਰ ਸਾਡੇ ਜਿਹੜੇ ਸਹੁਰੇ ਨੇ ਉਹ ਪਾਕਿਸਤਾਨ ਦੇ ਵਿੱਚ ਨੇ। ਤਾਂ ਅੱਜ ਸਾਡੀ ਜਦੋਂ ਛੁੱਟੀ ਪੂਰੀ ਹੋ ਚ- ਹੋ ਚੁੱਕੀ ਹੈ ਤਾਂ ਅਸੀਂ ਪਾਕਿਸਤਾਨ ਜਾਣਾ ਚਾਹੁੰਦੇ ਹਾਂ, ਤਾਂ ਸਾਡੀ ਜਿਹੜੀ ਕੋਈ ਵੀ ਗੱਲ ਹੈ ਉਹ ਸੁਣੀ ਨਹੀਂ ਜਾ ਰਹੀ। ਤਾਂ ਬਾਰਡਰ ਦੇ ਉੱਪਰ ਅ, ਜਿਹੜੀ ਐਮਬੈਸੀ ਹੈ ਭਾਰਤ ਪਾਕਿਸਤਾਨ ਦੀ, ਉਸ ਦੇ ਉੱਪਰ ਵੀ ਜਿਹੜੇ ਤਾਲੇ ਲਗਾ ਦਿੱਤੇ ਗਏ ਨੇ, ਕੋਈ ਵੀ ਸੁਣਵਾਈ ਨਹੀਂ ਉਹਨਾਂ ਦੀ ਕੀਤੀ ਜਾ ਰਹੀ। ਲਗਾਤਾਰ ਉਹ ਬਾਰਡਰ ਦੇ ਉੱਪਰ ਪ੍ਰੋਟੈਸਟ ਕਰ ਰਹੀਆਂ ਨੇ ਉਹ ਔਰਤਾਂ ਵਾ। ਉਹਨਾਂ ਦੇ ਵੱਲੋਂ ਕੀ ਕਿਹਾ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਆਵਾਜ਼ ਹੈ, ਮੀਡੀਆ ਨੂੰ ਵੀ ਉਹਨਾਂ ਦੇ ਵੱਲੋਂ ਗੁਹਾਰ ਲਗਾਈ ਗਈ ਹੈ ਕਿ ਇਹ ਜਿਹੜੀ ਸਾਡੀ ਆਵਾਜ਼ ਹੈ ਇਹ ਜ਼ਰੂਰ ਸਰਕਾਰ ਤੱਕ ਪਹੁੰਚਾਈ ਜਾਵੇ ਤਾਂ ਜੋ ਸਾਨੂੰ ਸਾਡੇ ਬੱਚਿਆਂ ਨੂੰ ਮਿਲਣ ਦਿੱਤਾ ਜਾਵੇ, ਅਸੀਂ ਪਾਕਿਸਤਾਨ ਜਾ ਸਕੀਏ। ਆਓ ਸੁਣੋ ਕੀ ਕਹਿਣਾ ਇਹਨਾਂ ਮਹਿਲਾਵਾਂ ਦਾ, ਅ, ਜਿਹੜੀਆਂ ਅਟਾਰੀ ਵਾਹਗਾ ਸਰਹੱਦ ਤੇ ਧਰਨਾ ਪ੍ਰੋਟੈਸਟ ਕਰ ਰਹੀਆਂ ਨੇ।
शानिजा नाम है मेरा।
हाँ जी, क्या बात हुई सारी बताइए, कितने दिन के वीजे पर आई थी आप?
मेरी पंद्रह साल हो गए शादी को। मेरा वीजा मैं यहीं से लेती हूँ एम्बेसी से। अब एम्बेसी बंद होगी, वीजा मेरे हाथ में है।
जहाँ पे कहाँ पे रहते थे आप?
यहाँ मैं दिल्ली में रहती हूँ, दिल्ली के अंदर।
हाँ जी।
मैं, हाँ, शादी कराची में हुई। मेरे चार बच्चे हैं छोटे, उनको वीजा नहीं दिया, मैं उनके साथ उनको ला नहीं पाई। अब बच्चों के बगैर सिर्फ पंद्रह दिन के लिए आई थी, लेकिन अब मुझे इस हादसे की वजह से जाना पड़ रहा है। पर यहाँ से एंट्री नहीं होने दे रहे, अंदर मुझे जाने नहीं दे रहा। आपसे अपील है, आप मुझे किसी तरीके से मेरी लाइफ चलाए और मेरी अपील है आपसे, आप मुझे वहां तक जाने दें, मुझे अपने बच्चों से जुदा ना करें। आप सब बच्चों वाले अलग अंदर जाने ही नहीं दे रहे, एंट्री नहीं होने दे रहे।
आप अंदर गए थे, क्या दिक्कत क्या आई?
आप कहना है आप जाओ।
क्या कह रहे हो, वजह क्या बताइए?
वीजा का बताना, एम्बेसी जाए, एम्बेसी में से ताला लग गया, वहां कैसे बात करना है, अब यहाँ से वहां कैसे जाए? अभी तो शौहर मेरे बाहर खड़े हैं, वाघा के बाहर मेरे शौहर फादर इन लोग बाहर खड़े हैं, मुझे लेने के लिए आए।
आपके शोहर से बात हुई आपकी? आपको रीजन क्या बताया ना जाने का?
ये रीजन बताया बस, आप कोई रीजन नहीं कह रहे, हमारा ऑर्डर नहीं है, बस ऑर्डर नहीं है, ऊपर से ऑर्डर आएगा, जिसने ऑर्डर दिया है, जिसने भी ऑर्डर दिया है कि ये कैंसिल कराए पासपोर्ट, इंडियन पासपोर्ट वाले नहीं जाएंगे।
क्या ऑर्डर नहीं आया? आपके पास पासपोर्ट कौन सा है? आपका इंडियन पासपोर्ट है?
मेरा इंडियन है, वहाँ की नेशनलिटी नहीं मिली, पर मेरी नेशनलिटी की आरपी वगैरह ये मौजूद है। कि देखिए पाकिस्तानी आरपी मेरी, मेरी पाकिस्तान की वहाँ की नेशनलिटी जमा है, मेरा केस जमा है वहाँ पे इस्लामाबाद में, और मेरे साथ और भी लोग हैं।
आपका नाम क्या है?
ਤਾਂ ਉੱਥੇ ਹੀ ਪਹਿਲਗਾਮ ਹਮਲੇ ਦੇ ਬਾਅਦ ਵਿੱਚ ਦੇਸ਼ ਦੇ ਵਿੱਚ ਇੱਕ ਹੋਰ ਜਿਹੜੀ ਹੈ ਹਵਾ ਚੱਲੀ ਹੋਈ ਹੈ। ਦੱਸ ਦਈਏ ਕਿ ਉਹ ਕਿਹੜੀ ਹਵਾ ਹੈ? ਉਹ ਹਵਾ ਹੈ ਹਿੰਦੂ ਮੁਸਲਿਮ ਵਾਲੀ। ਹਿੰਦੂ ਮੁਸਲਿਮ ਜਿਹੜੇ ਧਰਮਾਂ ਦੀ ਹਵਾ ਚੱਲੀ ਹੋਈ ਹੈ, ਧਰਮ ਦੇ ਨਾਮ ਤੇ ਇੱਕ ਦੂਜੇ ਨੂੰ ਜਿਹੜੇ ਮਿਹਣੇ ਤਾਨੇ ਮਾਰੇ ਜਾ ਰਹੇ ਆ। ਉੱਥੇ ਹੀ ਬਹੁਤ ਸਾਰੇ ਕਸ਼ਮੀਰ ਦੇ ਜਿਹੜੇ ਜੰਮੂ ਦੇ ਸਟੂਡੈਂਟ ਨੇ, ਉਹ ਪੰਜਾਬ ਤੇ ਦੇਸ਼ ਦੇ ਵੱਖ-ਵੱਖ ਜਿਹੜੇ ਸੂਬਿਆਂ ਦੇ ਵਿੱਚ ਪੜ੍ਹਦੇ ਨੇ। ਤਾਂ ਜੇਕਰ ਗੱਲ ਅਸੀਂ ਮੋਹਾਲੀ ਦੀ ਕਰੀਏ ਤਾਂ ਮੋਹਾਲੀ ਦੇ ਬਹੁਤ ਸਾਰੀਆਂ ਯੂਨੀਵਰਸਿਟੀਆਂ ਨੇ ਜਿੱਥੇ ਜੰਮੂ ਕਸ਼ਮੀਰ ਦੇ ਜਿਹੜੇ ਸਟੂਡੈਂਟ ਨੇ ਉਹ ਪੜ੍ਹਦੇ ਨੇ। ਤਾਂ ਕੱਲ੍ਹ ਬਹੁਤ ਸਾਰੇ ਸਟੂਡੈਂਟਾਂ ਦੇ ਨਾਲ ਜਿਹੜਾ ਇੱਕ ਮਿਸਬਿਹੇਵ ਵੀ ਹੋਇਆ, ਗਲਤ ਜਿਹੜਾ ਵਿਹਾਰ ਵੀ ਕੀਤਾ ਗਿਆ ਬਹੁਤ ਸਾਰੇ ਆਪਣੇ ਭਾਰਤੀ ਸਟੂਡੈਂਟਾਂ ਦੇ ਵੱਲੋਂ, ਤਾਂ ਉੱਥੇ ਉਹਨਾਂ ਦੇ ਵੱਲੋਂ ਸ਼ਿਕਾਇਤ ਹੈ ਜਿਹੜੀ ਦਰਜ ਕਰਵਾਈ ਗਈ ਸੀ। ਤਾਂ ਉਸ ਦੇ ਚੱਲਦਿਆਂ ਹੀ ਹੁਣ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤ ਹੋ ਗਿਆ। ਤਾਂ ਪੁਲਿਸ ਦੇ ਵੱਲੋਂ ਅਲੱਗ-ਅਲੱਗ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਜਿਹੜੀਆਂ ਮੀਟਿੰਗਾਂ ਕੀਤੀਆਂ ਗਈਆਂ, ਜੰਮੂ ਤੇ ਕਸ਼ਮੀਰ ਦੇ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ। ਤਾਂ ਉਹਨਾਂ ਸਟੂਡੈਂਟਾਂ ਦੇ ਵੱਲੋਂ ਕਿਹਾ ਕਿ ਹੁਣ ਤਾਂ ਮਾਹੌਲ ਹੈ ਜਿਹੜਾ ਸ਼ਾਂਤਪੂਰਵਕ ਹੈ। ਉਸ ਟਾਈਮ ਥੋੜ੍ਹਾ ਹੋ ਗਿਆ ਸੀ ਜਦੋਂ ਜਿਹੜਾ ਪਹਿਲਗਾਮ ਦਾ ਹਮਲਾ ਤਾਜ਼ਾ ਤਾਜ਼ਾ ਹੋਇਆ ਸੀ, ਮਤਲਬ ਉਸ ਟਾਈਮ ਥੋੜ੍ਹੀ ਜਿਹੀ ਜਿਹੜੀ ਧਾਰਮਿਕ ਭਾਵਨਾਵਾਂ ਭੜਕਾਉਣ ਵਾਲਾ ਜਿਹੜਾ ਕੰਮ ਉਹ ਇੱਥੇ ਪੰਜਾਬ ਦੇ ਵਿੱਚ ਵੀ ਚੱਲ ਪਿਆ ਸੀ, ਪਰ ਹੁਣ ਥੋੜ੍ਹੀ ਸ਼ਾਂਤੀ ਹੈ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਜਦੋਂ ਉਹਨਾਂ ਸਟੂਡੈਂਟਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਸਟੂਡੈਂਟਾਂ ਦੇ ਵੱਲੋਂ ਵੀ ਇੱਕ ਜਿਹੜਾ ਭਰੋਸਾ ਦਿੱਤਾ ਗਿਆ ਪੁਲਿਸ ਨੂੰ ਕਿ ਹੁਣ ਸਾਰਾ ਕੁਝ ਠੀਕ ਹੈ। ਤਾਂ ਪੁਲਿਸ ਨੇ ਵੀ ਉੱਥੇ ਇੱਕ ਜਿਹੜਾ ਉਹਨਾਂ ਨੂੰ ਭਰੋਸਾ ਦਿੱਤਾ ਕਿ ਤੁਹਾਡੇ ਨਾਲ ਕੋਈ ਵੀ ਜਿਹੜੀ ਊਚ ਨੀਚ ਹੁੰਦੀ ਹੈ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਇਹ ਸਾਰੇ ਮਸਲੇ ਦੇ ਵਿੱਚ ਹੋਰ ਕੀ ਕੁਝ ਕਿਹਾ ਪੁਲਿਸ ਦੇ ਵੱਲੋਂ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਜੋ ਪਿਛਲੇ ਦੋ ਤਿੰਨ ਦਿਨ ਤੋਂ ਖਬਰਾਂ ਆ ਰਹੀਆਂ ਨੇ ਕਿ ਕੁਝ ਅਟੈਕ ਦੀ ਗੱਲ ਹੋ ਰਹੀ ਹੈ, ਕੁਝ ਇਸ ਤਰੀਕੇ ਨਾਲ ਰਿਲੀਜੀਅਸ ਪੁਆਇੰਟ ਆਫ View ਦੇ ਨਾਲ ਕੁਝ ਲੜਾਈ ਝਗੜੇ ਸਾਹਮਣੇ ਆ ਰਹੇ ਨੇ, ਆਖਿਰਕਾਰ ਮੋਹਾਲੀ ਦੀ ਸਿਚੁਏਸ਼ਨ ਕੀ ਹੈ ਸਟੂਡੈਂਟਸ ਦੀ, ਖਾਸ ਤੌਰ ਤੇ ਕਸ਼ਮੀਰੀ ਸਟੂਡੈਂਟਸ ਦੀ?
ਮੋਹਾਲੀ ਜ਼ਿਲ੍ਹੇ ਦੇ ਵਿੱਚ, ਖਾਸ ਤੌਰ ਤੇ ਮੋਹਾਲੀ ਆਪਣੇ ਰੋਪੜ ਰੇਂਜ ਦੇ ਵਿੱਚ ਬਿਲਕੁਲ ਜਿਹੜਾ ਮਾਹੌਲ ਸ਼ਾਂਤ ਹੈ, ਪੀਸਫੁਲ ਹੈ। ਅਸੀਂ ਸਾਰੇ ਹੀ ਜਿੰਨੇ ਯੂਨੀਵਰਸਿਟੀਆਂ ਤੇ ਕਾਲਜਸ ਨੇ, ਉਹਨਾਂ ਦੇ ਵਿੱਚ ਮੀਟਿੰਗ ਕੀਤੀ ਹੈ ਆਪਣੇ ਅਫਸਰ ਭੇਜ ਕੇ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਮੈਂ ਮੀਟਿੰਗ ਕਰਕੇ ਆਇਆ, ਹੁਣ ਇੱਥੇ ਕੀਤੀ ਹੈ। ਸਾਰੇ ਹੀ ਸਟੂਡੈਂਟਸ ਜਿਨ੍ਹਾਂ ਜਿਨ੍ਹਾਂ ਨਾਲ ਸਾਡੇ ਅਫਸਰਾਂ ਨੇ ਗੱਲ ਕੀਤੀ ਹੈ, ਕਿਸੇ ਦੇ ਮਨ ਦੇ ਵਿੱਚ ਕੋਈ ਡਰ ਨਹੀਂ ਹੈ। ਸਾਰਿਆਂ ਸ਼ਾਂਤੀਪੂਰਵਕ ਨੇ, ਹਰੇਕ ਦੀ ਜਿਹੜੀ ਹੈ ਸਿਕਿਉਰਿਟੀ ਕੀਤੀ ਹੋਈ ਹੈ ਸਾਰਿਆਂ ਨੂੰ। ਈਵਨ ਕਿ ਸਾਰੀਆਂ ਹੀ ਯੂਨੀਵਰਸਿਟੀਆਂ ਦੇ ਜਿਹੜੇ ਫੈਕਲਟੀ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਤੇ ਜਿੰਨੇ ਵੀ ਕਾਲਜਸ ਹੈ ਨੇ, ਉਹਨਾਂ ਸਾਰਿਆਂ ਵੱਲੋਂ ਸਟੂਡੈਂਟਸ ਨਾਲ ਬਕਾਇਦਾ ਵਧੀਆ ਰਾਬਤਾ ਕਾਇਮ ਰੱਖਿਆ ਹੋਇਆ ਤੇ ਸਟੂਡੈਂਟਸ ਨੂੰ ਮੈਂ ਵੀ ਇਸ ਚੀਜ਼ ਦੀ ਇੰਸ਼ੋਰੈਂਸ ਦਿੱਤੀ ਹੈ ਕਿ ਪੰਜਾਬ ਪੁਲਿਸ ਤੁਹਾਡੀ ਰਾਖੀ ਲਈ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਵੇ, ਉਹਨਾਂ ਨਾਲ ਆਪਣੇ ਅਸੀਂ ਨੰਬਰ ਸ਼ੇਅਰ ਕੀਤੇ ਨੇ। ਸਾਡਾ ਜਿਹੜਾ ਪੰਜਾਬੀ ਭਾਈਚਾਰਾ ਇਹ ਜੋੜ ਕੇ ਰੱਖਣ ਵਾਲਾ, ਨਾ ਕਿ ਤੋੜ ਕੇ ਰੱਖਣ ਵਾਲਾ। ਤੇ ਪੰਜਾਬੀ ਸਟੂਡੈਂਟਸ ਜਿਹੜੇ ਨੇ ਨਾਲ ਹੈ ਇਹਨਾਂ ਦੇ, ਤਕਰੀਬ ਮੈਂ ਦੇਖਿਆ ਕਿ ਸਾਰਿਆਂ ਦਾ ਆਪਸ 'ਚ ਬਹੁਤ ਅੱਛਾ ਕੋਆਰਡੀਨੇਸ਼ਨ ਹੈ ਤੇ ਅਲੱਗ-ਅਲੱਗ ਸਟੇਟਸ ਦੇ ਤੇ ਅਲੱਗ-ਅਲੱਗ ਰਿਲੀਜਨਸ ਦੇ ਜਿਹੜੇ ਬੱਚੇ ਇੱਥੇ ਪੜ੍ਹ ਰਹੇ ਨੇ ਰੋਪੜ ਰੇਂਜ ਦੇ ਵਿੱਚ, ਸਾਰੇ ਹੀ ਆਪਸ ਦੇ ਵਿੱਚ ਪ੍ਰੇਮ ਦੇ ਤੌਰ 'ਤੇ ਰਹਿ ਰਹੇ ਨੇ। ਸਾਰੇ ਹੀ ਆਪਣੇ ਆਪ ਨੂੰ ਇੱਕ ਸਟੂਡੈਂਟ ਦੇ ਤੌਰ 'ਤੇ, ਨਾ ਕਿ ਕਿਸੇ ਜਾਤ ਪਾਤ ਦੇ ਭਾਵ ਦੇ ਉੱਤੇ ਵੰਡੇ ਨੇ, ਨਾ ਹੀ ਕਿਸੇ ਸਟੇਟ ਦੇ। ਉਹ ਸਾਰੇ ਹੀ ਇੰਸਟੀਚਿਊਟਸ ਵੱਲੋਂ ਬਹੁਤ ਹੀ ਅੱਛੀ ਉਹਨਾਂ ਨਾਲ ਜਿਹੜੀ ਕੋਆਪਰੇਸ਼ਨ ਕੀਤੀ ਗਈ ਹੈ। ਤਾਂ ਮੈਂ ਬੱਚਿਆਂ ਨੂੰ ਇਹ ਕਹਾਂਗਾ ਕਿ ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ, ਝਿਜਕਣ ਦੀ ਲੋੜ ਨਹੀਂ। ਆਪਣੇ ਪੇਰੈਂਟਸ ਨੂੰ ਵੀ ਉਹ ਫੋਨ 'ਤੇ ਦੱਸ ਦੇਣ ਕਿ ਅਸੀਂ ਹਰੇਕ ਕਾਲਜ ਯੂਨੀਵਰਸਿਟੀ ਦੇ ਵਿੱਚ ਪੂਰੀ ਤਰ੍ਹਾਂ ਸੇਫ ਹਾਂ।
ਇਹਦੇ ਵਿੱਚ ਕੋਈ
ਦੂਜੀ ਨਾਲ ਮੈਂ ਬੱਚਿਆਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੀ ਸੋਸ਼ਲ ਮੀਡੀਆ 'ਤੇ ਕਈ ਤਰ੍ਹਾਂ ਦੀਆਂ ਗਲਤ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਕਈ ਸ਼ਰਾਰਤੀ ਲੋਕ ਕੋਈ ਇਸ ਤਰ੍ਹਾਂ ਦੀਆਂ ਖਬਰਾਂ ਦੇ ਦਿੰਦੇ ਨੇ ਜਿੱਥੇ ਸਾਡੇ ਭਾਈਚਾਰੇ 'ਤੇ ਅਸਰ ਪੈਂਦਾ, ਉਹਨਾਂ ਦੀ ਜਿਹੜੇ ਸੋਸ਼ਲ ਮੀਡੀਆ 'ਤੇ ਕੋਈ ਖਬਰ ਆਉਂਦੀ ਹੈ, ਉਹਦੀ ਬਹੁਤੀ ਤਵੱਜੋ ਦੇਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਨੂੰ ਕੋਈ ਡਾਊਟ ਪੈਂਦਾ ਹੈ ਤੇ ਜਿਹੜੇ ਅਸੀਂ ਪੁਲਿਸ ਦੇ ਨਾਲ ਨੰਬਰ ਸ਼ੇਅਰ ਕੀਤੇ ਨੇ, ਉਹਨਾਂ ਨੰਬਰ ਦੇ ਉੱਤੇ ਕਾਲ ਕਰਕੇ ਪੁੱਛ ਸਕਦੇ ਨੇ ਸਾਨੂੰ। ਔਰ ਜਿੱਥੇ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਡਾਊਟ ਹੋਵੇ, ਆਪਣੇ ਕਾਲਜ ਦੀ ਅਥਾਰਟੀ ਨਾਲ, ਯੂਨੀਵਰਸਿਟੀ ਦੀ ਅਥਾਰਟੀ ਨਾਲ ਇਹ ਗੱਲ ਕਰਨ ਤੇ ਸਾਡੇ ਨਾਲ ਗੱਲ। ਪੂਰੇ ਪੰਜਾਬ ਦੇ ਵਿੱਚ ਔਰ ਖਾਸ ਤੌਰ 'ਤੇ ਰੋਪੜ ਰੇਂਜ ਦੇ ਵਿੱਚ ਹਰੇਕ ਇੰਸਟੀਚਿਊਟ ਦੇ ਵਿੱਚ ਜਿਹੜਾ ਮਾਹੌਲ ਹੈ, ਬਹੁਤ ਹੀ ਸ਼ਾਂਤੀਪੂਰਵਕ ਹੈ। ਕਈ ਲੋਕ ਜਿਵੇਂ ਸੋਸ਼ਲ ਮੀਡੀਆ 'ਤੇ ਖਬਰਾਂ ਪਾ ਰਹੇ ਨੇ ਕਿ ਸਟੂਡੈਂਟਸ ਜਿਹੜੇ ਨੇ ਉਹ ਵਾਪਸ ਜਾ ਰਹੇ ਆ ਘਰਾਂ ਨੂੰ। ਮੈਂ ਚੰਡੀਗੜ੍ਹ ਯੂਨੀਵਰਸਿਟੀ ਵੀ ਗਿਆ, ਇੱਥੇ ਵੀ ਆਇਆ, ਆਪਣੇ ਸਾਰੇ ਅਫਸਰ ਸਾਹਿਬਾਨਾਂ ਤੋਂ ਪੁੱਛਿਆ, ਸਿਰਫ ਤੇ ਸਿਰਫ ਉਹੀ ਸਟੂਡੈਂਟਸ ਜਿਨ੍ਹਾਂ ਦੇ ਐਗਜ਼ਾਮ ਹੋ ਗਏ ਨੇ ਅਤੇ ਉਹਨਾਂ ਦੇ ਪ੍ਰੈਕਟੀਕਲ ਵੀ ਹੋ ਗਏ ਨੇ, ਹੁਣ ਉਹ ਫਰੀ ਨੇ, ਉਹ ਜਿਹੜੇ ਕੁਝ ਸਟੂਡੈਂਟਸ ਜਿਹੜੇ ਜਾ ਰਹੇ ਨੇ ਜਿਹੜੇ ਵਿਹਲੇ ਹੋ ਗਏ। ਬਾਕੀ ਕਿਸੇ ਦੇ ਡਰ ਤੋਂ ਕੋਈ ਸਟੂਡੈਂਟ ਨਹੀਂ ਜਾ ਰਿਹਾ। ਸਾਰੇ ਹੀ ਆਪੋ ਆਪਣੇ ਐਗਜ਼ਾਮ ਦੇ ਵਿੱਚ, ਪ੍ਰੈਕਟੀਕਲਸ ਦੇ ਵਿੱਚ ਰੁੱਝੇ ਹੋਏ ਨੇ, ਬਹੁਤ ਹੀ ਮਿਹਨਤ ਨਾਲ ਜਿਹੜੇ ਇੱਥੇ ਐਗਜ਼ਾਮ ਦੇ ਦਿੱਤੇ ਨੇ। ਸਾਰੇ ਹੀ ਸਟੂਡੈਂਟਸ ਜਿਹੜੇ ਨੇ ਸੇਫ।
ਸਰ, ਕੱਲ੍ਹ ਵੀ ਇੱਕ ਡੇਰਾਬੱਸੀ 'ਚ ਕਾਲਜ ਦਾ ਮਾਮਲਾ ਸਾਹਮਣੇ ਆਇਆ ਸੀ, ਬਾਅਦ 'ਚ ਪਤਾ ਲੱਗਿਆ ਕਿ ਕ੍ਰਿਕਟ ਮੈਚ ਦੌਰਾਨ ਆਪ ਆਪਸ ਜਿਹੜੀ ਗੱਲਬਾਤ ਹੋ ਗਈ ਸੀ, ਉਹ 'ਚ ਕਿੰਨੀ ਕੁ ਸੱਚਾਈ, ਕੀ ਹੁਣ ਸਾਹਮਣੇ ਆਇਆ ਸੀ?
ਦੇਖੋ ਜੀ, ਸੱਚਾਈ ਸਾਡੇ ਐਸ ਪੀ ਸਾਹਿਬ ਨੇ ਦੱਸਤੀ ਸੀ। ਉਹ ਇੱਕ ਕ੍ਰਿਕਟ ਮੈਚ ਕਰਕੇ ਹੀ ਮਾੜਾ ਜਿਹਾ ਬੱਚਿਆਂ ਦਾ ਆਪਸ ਦੇ ਵਿੱਚ ਤਕਰਾਰ ਹੋਇਆ ਸੀ। ਆਮ ਤੌਰ 'ਤੇ ਕੀ ਹੁੰਦਾ ਤੇ ਖੇਡਦਿਆਂ ਖੂਡਦਿਆਂ ਹੋ ਜਾਂਦਾ ਹੁੰਦਾ, ਬਟ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਾਰੇ ਹੀ ਸਟੂਡੈਂਟਸ ਉਹ ਜਿਹੜੇ ਬੱਚਿਆਂ ਦਾ ਆਪਸ 'ਚ ਤਕਰਾਰ ਪੈਦਾ ਹੋਇਆ ਸੀ, ਉਹਨਾਂ ਦੋਨਾਂ ਬੱਚਿਆਂ ਨੂੰ ਨਾਲ ਲੈ ਕੇ ਸਾਡੇ ਐਸ ਪੀ ਸਾਹਿਬ ਨੇ ਉਹਨਾਂ ਦੀ ਵੀ ਬਾਈਟ ਦਵਾਈ ਸੀ। ਸਾਰੇ ਹੀ ਸ਼ਾਂਤੀਪੂਰਵਕ। ਇਹ ਸੋਸ਼ਲ ਮੀਡੀਆ ਦੀ ਕ੍ਰੀਏਸ਼ਨ ਹੈ ਜਿਹੜੀ ਕਿ ਗਲਤ ਅਫਵਾਹਾਂ ਉਡਾਉਣੀਆਂ ਤੇ ਗਲਤ ਖਬਰਾਂ ਦੇਣ ਨਾਲ ਜਿਹੜਾ ਆਪਸ 'ਚ ਭਾਈਚਾਰਾ ਟੁੱਟਦਾ।
ਇੱਕ ਖਰੜ ਦੇ ਵਿੱਚ ਵੀ ਇੱਕ ਕਸ਼ਮੀਰੀ ਸਟੂਡੈਂਟ ਵੱਲੋਂ ਜਿਹੜਾ ਸੋਸ਼ਲ ਮੀਡੀਆ ਤੇ ਫੇਸਬੁੱਕ ਕਿਹਾ ਸੀ ਵੀ ਦਰਵਾਜ਼ਾ ਖੜਕਾ ਰਹੇ ਨੇ, ਉਹਨਾਂ ਨੂੰ ਡਰਾ ਰਹੇ ਨੇ। ਗਏ ਸੀ ਡੀਐਸਪੀ ਸਾਹਿਬ ਦੀ ਕੀ ਰਿਪੋਰਟ ਆਈ ਉਹਦੇ ਵਿੱਚ?
ਕੁਛ ਨਹੀਂ ਜੀ, ਕੋਈ ਕਿਸੇ ਤਰ੍ਹਾਂ ਦੀ ਇੱਦਾਂ ਦੀ ਗੱਲਬਾਤ ਨਹੀਂ ਹੋਈ। ਸਾਡੇ ਸਾਰੇ ਅਫਸਰ ਸਾਹਿਬਾਨ ਜਿਹੜੇ ਇਨ ਟੱਚ ਨੇ ਨਾਲ, ਕੋਈ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਇੰਸੀਡੈਂਟ ਨਹੀਂ ਹੋਇਆ ਸਾਡੇ।
ਜੀ।
ਸਰ, ਇਦਾਂ ਦੇ ਸ਼ਰਾਰਤੀ ਜਿਹੜੇ ਮਾਹੌਲ ਪੈਦਾ ਖਰਾਬ ਕਰਨਾ ਚਾਹੁੰਦੇ, ਉਹਨਾਂ ਦਾ ਵੀ ਕੋਈ ਸਖਤ ਐਕਸ਼ਨ ਦਾ?
ਜਿਹੜਾ ਜਿਹੜਾ ਸ਼ਰਾਰਤੀ ਅਨਸਰ ਸਾਡੇ ਕਾਬੂ ਆ ਗਿਆ, ਜਿਹਨੇ ਇੱਦਾਂ ਦੀਆਂ ਅਫਵਾਹਾਂ ਉਡਾਈਆਂ, ਉਹਦੇ ਪੂਰੇ ਡੀਪਲੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਉਹਦੀ ਤਹਿ ਤੱਕ ਜਾਵਾਂਗੇ ਔਰ ਉਹਦਾ ਸਾਰਾ ਰਿਕਾਰਡ ਕੱਢਾਂਗੇ ਔਰ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਵਾਂਗੇ।
ਠੀਕ।
Thank you ਜੀ।